ਸਤਿ ਸ਼੍ਰੀ ਅਕਾਲ ਜੀ। ਬੈਠੇ ਆ ਵਿਹਲੇ, ਰੱਬ ਦੇ ਕਰੇ ਹੋਏ। ਹੈ ਕਿ ਨਹੀਂ? ਓਕੇ।
ਹੋਰ ਕਿਆ।
ਮੈਂ ਰੱਬ ਦੇ ਵਿਹਲੇ ਕਰੇ ਹੋਏ ਬੈਠੇ ਆ। ਗੁੱਜਰਾਂ ਦਾ ਨਹੀਂ ਚੱਲਦਾ ਬਾਈ ਕਟਰ ਹਲੇ। ਜਿਹੜੀ ਹੁਣ ਨਵੀਂ ਵੱਢਦੇ ਆ, ਹੁਣ ਤਾਂ ਆ ਜਾਂਦਾ ਜਦੇ ਵੱਢਣ। ਜਿਹੜੀ ਕੱਲ੍ਹ ਮਸ਼ੀਨ ਚੱਲੀ ਪਈ ਸ਼ਾਮ ਨੂੰ, ਜਿਹੜੇ ਰੇਸਲੇ ਖੇਤ ਤੇ।
ਹਾਂ।
ਚੱਲੀ ਦੁਪਹਿਰੇ ਤੇ ਹੀ ਆ, 3 ਕੁ ਵਜੇ ਤੇ ਹੀ।
ਉਹ ਆਇਆ ਫਿਰ ਉੱਥੇ ਪਾਣੀ ਨਹੀਂ ਨਾ ਖੜਦਾ, ਜਿਹੜੀ ਪੁਰਾਣੀ ਆ ਵੱਢੀ ਹੋਈ ਆ, ਉਹ ਪਾਣੀ ਤੋਂ ਸੁੱਕਣਾ ਔਖਾ, ਉਹ ਤਹਿ ਬਣ ਗਈ ਉੱਪਰ।
ਪਾਣੀ ਨਹੀਂ ਖੜਦਾ ਉੱਧਰ। ਹਾਂ ਹਾਂ, ਹੋਰ ਹੁਣ ਕੰਮ ਦੋ ਹੋ ਗਏ। ਹੁਣ ਦੋ ਕੰਮ ਦਾ ਦੱਸ ਪੁੱਛ ਕਾਹਤੇ ਹੋਏ।
ਹੂੰ
ਇੱਕ ਤਾਂ ਮੀਂਹ ਪੈ ਗਿਆ, ਉਸ ਨਹੀਂ ਉਤਰਦੀ ਹੁਣ 12 ਵਜੇ ਤੇ ਉਰਾਂ।
ਹੂੰ ਹੂੰ
ਜਿੰਨਾ ਚਿਰ ਹਲੇ ਪੈਸੇ ਪੰਜ ਚੱਲਦੀ ਕੱਟ ਕੇ 5-4 ਦਿਨ, ਉਸ ਨਾ 12 ਵਜੇ ਉਰਾਂ ਨਹੀਂ ਉਤਰਦੀ ਹੈਗੀ।
ਹੂੰ
ਇੱਕ ਪਾਸੇ ਪਾਸੇ ਚੱਲੂਗੀ ਤਾਂ ਖੇਤ ਸੁੱਕਣੇ ਆ।
ਹੂੰ।
ਤੀਆ ਕੰਮ ਹੋ ਗਿਆ ਤੇਰਾ ਇਹਦਾ ਗੁੱਜਰਾਂ ਦਾ। ਹੁਣ ਗੁੱਜਰ ਹੁਣ ਜਿਹੜੀ ਵੱਢ ਹੁੰਦੀ ਆ ਉਹਨੂੰ ਵੱਢਦੇ ਆ ਪਹਿਲਾਂ, ਦੂਈ ਨੂੰ ਛੇੜਦੇ ਨਹੀਂ ਹਲੇ। ਉਹ ਭਰੀ ਪਈ ਆ ਡਬਲ ਰੋਟੀ ਮੰਗਣਾ, ਜਿਹੜਾ ਡਬਲ ਰੋਟੀ ਭਰਦੀ ਨਹੀਂ ਐ ਭਰ ਗਈ ਉਹ।
ਹਾਂ, ਚੱਕ ਇਹ ਵੀ ਚੱਕ।
ਇਹ ਕਹਿੰਦਾ ਇੱਥੇ 2-4 ਦਿਨ ਅਟਕ ਕੇ ਚੱਲਣਾ ਕੰਮ ਇਹਦਾ। ਹਲੇ ਨੀਵੇਂ ਖੇਤਾਂ 'ਚ ਟਾਇਰ ਵੀ ਦੱਬਦਾ ਉਹਦਾ, ਟਾਇਰ ਨਾਲ ਸਾਲੀ ਪਰਾਲੀ ਦੱਬੀ ਜਾਣੀ ਫਿਰ ਥੱਲੇ, ਹੈ ਕਿ ਨਹੀਂ?
ਹੂੰ
ਉਹ ਵਧੀਆ 4 ਦਿਨ ਲੱਖ ਲੈਣਾ ਇੱਕ ਨਹੀਂ, ਠੀਕ ਨਹੀਂ? ਹੁਣ ਥੱਲੇ ਗਿਆ ਧੁੱਪ ਲੱਗਣੀ ਉਹਦੇ ਕੂਏ ਤੇ। ਹਾਂ, ਫਾਇਦੇ ਤਾਂ ਫਾਇਦੇ ਵੀ ਹੋਏ, ਨੁਕਸਾਨ ਵੀ ਹੋਏ ਆ।
ਹੂੰ।
ਕਣਕ ਐਸੋ ਬੀਜ ਹੋਣੀ ਰੌਣੀ ਤੇ ਬਗੈਰ,
ਹਾਂ, ਰੌਣੀ ਮੀਂਹ ਇਹਨਾਂ ਦਾ ਮੀਂਹ ਪਹਿਲਾਂ ਰੌਣੀ ਕਦੀ ਹੋਣੀ ਹੁਣ?
ਰੌਣੀ ਨਹੀਂ ਹੋਣੀ ਹੁਣ। ਹਾਂ, ਕਣਕ ਰੌਣੀ ਤੇ ਬਗੈਰ ਬੀਜ ਹੋਊਗੀ।
ਰੌਣੀ ਤਾਂ ਹੋ ਗਏ ਖੇਤ, ਰੌਣੀ ਖੇਤ ਹੋ ਗਏ,
ਹਾਂ, ਜਿਕਣਾ ਹਾਂ, ਜਿਕਣਾ ਹੁਣ ਬੂਟੇ ਵੱਟੇ ਕਿਸੇ ਨੇ ਜਵੀ ਬੀਜਣੀ, ਸਰੋਂ ਬੀਜਣੀ ਹੈ, 5-4 ਦਿਨ ਨੂੰ ਸਰੋਂ ਦਾ ਟਾਈਮ ਅਜਾ 5-4 ਦਿਨ ਹੋਰ ਅਗੇਤੀ ਹੈ ਸਰੋਂ ਅਜਾ।
ਇਹ ਤਾਂ ਪਾਉਣ ਬਸ। ਅਕਤੂਬਰ ਅਕਤੂਬਰ। ਹੂੰ
ਜਿਹੜੀ ਆਪਾਂ ਉਦੋਂ ਤਾਂ 10 ਦਿਨ ਹੋ ਗਏ ਜਦ ਬੀਜਣੇ ਨੂੰ ਫਿਰਦਾ ਇਹਦਾ।
ਹੂੰ।
ਜਾਂ ਉਹਨੂੰ ਮੈਂ ਕਿਹਾ 15 ਦਿਨ ਰੁਕ ਜਾ, ਅਜਾ ਵੀ 5-4 ਦਿਨ ਅਗੇਤੀ ਹੈ। ਇਹ ਬਿਜਾਈ ਨਾ ਅੱਜ 10 ਹੋ ਗਈ, 15 ਤਰੀਕ ਥਾਈ ਵੀ ਸਟਾਰਟ ਹੋਣੀ ਆ ਬਿਜਾਈ ਸਰੋਂ ਦੀ ਕੱਤਕੀ ਦੀ, ਠੀਕ ਨਹੀਂ?
ਅੱਜ ਫਿਰ 10 ਹੋ ਗਈ ਆ ਉਹ, 15 ਤਰੀਕ ਨੂੰ ਬੀਜੇ, 15 ਨੂੰ। ਹੂੰ।
ਬੀਜਣੇ ਤੋਂ ਤੂੰ ਪਹਿਲਾਂ ਬੀਜੀ ਜਾ, ਜਿਹੜਾ ਕੋਈ ਮਰਜ਼ੀ ਕਰੀ ਜਾ।
ਬਾਹ ਬਾ ਹੁਣ ਤਾਂ ਨਾਲ ਦੀ ਨਾਲ ਸ਼ੁਰੂ ਹੋਣਾ ਅੱਜ, ਉਹਨੇ 20 ਤਰੀਕ ਤੱਕ ਵਿਹਲੇ ਹੋਣਾ ਵੱਢ ਆਪਣਾ, ਉਹ ਤੇ ਬਾਅਦ ਕਣਕ ਸ਼ੁਰੂ ਹੋ ਜਾਣੀ ਬੀਜਣੀ।
ਬਸ ਬਸ, ਗੰਨੇ ਕਿੱਤ ਗਈ ਲੇਟ ਹੋ ਗਏ ਸਾਲੇ ਹੁਣ।
ਗੰਨੇ ਲੇਟ ਹੋਣਾ।
ਧਾਨ ਹੁਣ ਆਪਣੇ ਹੁਣ ਖੇਤ ਬਾਹ ਹੋ ਜਾਣੇ ਤੇ ਹੁਣ ਪਰਾਲੀ ਪਰੂਲੀ ਚੱਕ ਕੇ ਹੋ ਜੇ ਹੁਣ ਦੇਖਦੇ ਕਿਆ ਬਣਦਾ।
ਹੂੰ ਹੂੰ ਹੂੰ। ਬਾਕੀ ਮੌਸਮ ਹੋ ਰਿਹਾ ਠੀਕ, ਠੰਡ ਲੱਗਦਾ ਵੀ ਯਾਰ ਪਊਗੀ, ਵੀ ਪੈਣੀ ਚਾਹੀਦੀ ਆ।
ਹਾਂ, ਠੰਡ ਤਾਂ ਪੈਂਦੀ ਹੈ ਯਾਰ, ਧੁੱਪਾਂ ਨੂੰ ਨੱਠਦੇ ਸਵੇਰੀ ਨੂੰ।
ਆਹੋ, ਗਾਹਾਂ ਹਲੇ ਗਾਹਾਂ ਗਾਹਾਂ ਨਾ ਪਤਾ।
ਕਹਾਂ ਵੀ ਠੰਡ ਇਸ ਤੋਂ ਜ਼ਿਆਦਾ ਪਊ, ਐਸੋ ਠੰਡ ਬਾਈ ਪਊਗੀ ਪੂਰੀ।
ਨਵੰਬਰ ਦਸੰਬਰ ਚ ਪੂਰਾ ਠੰਡ ਪਵੇ ਨਾ, ਨਵੰਬਰ ਦਸੰਬਰ ਪੂਰੀ ਐ ਧੁੰਦ ਧੰਦ ਪੈਣੀ ਚਾਹੀਦੀ ਹੈ ਪੂਰੀ।
ਹੁਣ ਬਰਸਾਤ ਆਪਾਂ ਪੰਜਾਬ ਤਾਂ ਡੁਬੋਤਾ ਪਹਿਲਾਂ ਹੀ ਨੇ ਹਾੜਾਂ ਨੇ।
ਹੂੰ ਹੂੰ।
ਹੁਣ ਬਿਹਾਰ ਮਾ ਕਹਿੰਦੇ ਮੀਂਹ ਬਹੁਤ ਪੈਂਦਾ, ਨੇਪਾਲ 'ਚ, ਨੇਪਾਲ ਦਾ ਪਾਣੀ ਸਾਲਾ ਬਿਹਾਰ ਨੂੰ ਆ ਜਾਂਦਾ।
ਬਿਹਾਰ ਚ ਪੈਂਦਾ, ਨੇਪਾਲ ਚ। ਹੂੰ
ਕਹਿੰਦੇ ਬਹੁਤ, ਕਹਿੰਦਾ ਬੇਘਰ ਕਰਤੀ ਦੁਨੀਆ। ਕਹਿੰਦਾ ਵੀ ਜਿਹੜਾ ਮਿੰਜਾ ਬੁਣਦਾ ਤਾ ਉਹ ਦੱਸਦਾ ਤਾ, ਕਹਿੰਦਾ ਸਾਡੇ ਇੰਨਾ ਫੁੱਟ ਸਰਦਾਰ ਜੀ ਹੁਣ ਪਾਣੀ ਹੈ ਪਿੰਡ 'ਚ, ਕਹਿੰਦਾ ਬੰਨਾ ਬੈਠੇ ਆ।
ਹੂੰ।
ਮੈਂ ਕਿਹਾ ਸਾਲਾ ਪਹਿਲਾਂ ਤਾਂ ਮੈਂ ਮੀਂਹ ਹੈ ਨਹੀਂ ਤੇ ਬੋਲਾ ਗਿਆ ਉਹਦੇ ਤੇ, ਕਹਿੰਦਾ ਮੀਂਹ ਹੈ ਨਹੀਂ ਡੱਕਾ ਵੀ ਉੱਥੇ ਧੁੱਪ ਪੈਂਦੀ ਹੈ, ਕਹਿੰਦੇ ਬਹੁਤ ਬੁਰਾ ਹਾਲ ਹੈ। ਹੁਣ ਕਹਿੰਦੇ ਮੀਂਹ ਇੰਨਾ ਪੈ ਕੇ ਪੈਂਦਾ ਏ, ਕਹਿੰਦਾ ਹੁਣ ਪਾਣੀ ਇੰਨਾ ਖੜਾ ਹੈ, ਬੰਨਾ ਬੈਠੀ ਦੁਨੀਆ। ਕਿਆ ਸਮਝੂਗਾ ਤੂੰ? ਐਸੋ ਨੁਕਸਾਨ ਬਹੁਤ ਹੋ ਗਿਆ ਨਾ। ਨੇਪਾਲ 'ਚ ਵੀ ਬਹੁਤ ਨੁਕਸਾਨ ਹੋਇਆ ਕਹਿੰਦੇ ਹੁਣ। ਆ ਹੁਣੀ ਆ 15-20 ਦਿਨ 'ਚ ਦੱਸਦੇ ਆ। ਮੈਂ ਬਰਸਾਤ ਲੇਟ ਆਈ ਉੱਥੇ।
ਚਲੋ ਜਿੱਦਾਂ ਮਹਾਰਾਜ ਨੂੰ ਮਨਜ਼ੂਰ ਉਦਾਂ ਹੀ ਹੋਣਾ ਬਾਈ, ਹੈ ਕਿ ਨਹੀਂ?
ਲੋ ਜੀ ਬਾਈ, ਵੱਢ ਹੋ ਰਹੀ ਆ ਜੀਰੀ, ਇੱਕ ਬੋਗੂ ਪਾ ਗਿਆ ਉਹ 110 ਝੋਨਾ ਇਹ ਠੀਕ ਆ, ਸੁਥਰਾ ਏ, ਪਰ ਉਹਨਾਂ ਨਿਕਾਲ ਨਹੀਂ ਹੈਗਾ ਜਿੰਨਾ ਚਾਹੀਦਾ ਜੀਰੀ ਦਾ, ਜਿਹੜੇ ਹਿਸਾਬ ਨਾਲ ਤਕੜੀ ਆ। 5 ਸਾਲ ਬਾਅਦ ਜੀਰੀ ਲੱਗਿਆ ਸਮਝ ਲਓ, ਬੂਟਿਆਂ ਵਾਲੇ ਖੇਤ ਤੇ ਆਪਣੇ ਇਹ ਵੀ ਉਹਨਾਂ ਨਿਕਾਲ ਨਹੀਂ ਹੈਗਾ ਜਿੰਨਾ ਚਾਹੀਦਾ ਜੀਰੀ ਦਾ। ਕੁਝ ਥੋੜਾ ਜਿਹਾ ਨੁਕਸਾਨ ਬੈਣਾ ਨੇ ਵੀ ਕਰਿਆ ਹੋਇਆ ਉਰੇ, ਬੈਣ ਔਰ ਸੂਰਾਂ ਨੇ ਜ਼ਿਆਦਾ ਕਰਿਆ ਵਾ, ਵਿੱਚ ਨਾ ਬੈਠੇ ਹੋਏ ਆ ਜਿੱਥੇ ਹੁਣ ਬੈਠ ਕੇ ਉਹ ਖਤਮ ਹੀ ਹੋ ਗਈ ਜੀਰੀ ਉੱਥੇ। ਬਾਕੀ ਠੀਕ ਆ, ਜਿਹੜੀ ਹੋ ਗਈ ਬਹੁਤ ਆ। ਆ ਜਿਵੇਂ ਆ ਨੁਕਸਾਨ ਹੋਇਆ ਪਾ ਦੇਖੋ ਉਰੇ ਸਾਰਾ, ਆ ਦੇਖੋ ਜਿਵੇਂ ਆ ਖਰਾਬ ਕਰੀ ਵੀ ਸਾਰੀ ਜੀਰੀ ਆ, ਸਾਰਾ ਉਰੇ ਬੈਠੇ ਹੋਏ ਆ ਵਿੱਚ ਬੈਣ ਸੂਰ।
ਓਏ ਪੂਰਾ ਦਾ ਗਾ ਪਾਇਆ ਵਿੱਚ ਬੈਣਾ ਨੇ, ਉਹ ਬੈਣਾ ਲਿਖੇ ਵੀ ਆਵੇ ਵਿੱਚ
ਹੈਂ ਚਾ ਕੋਈ ਨਾ, ਕਿਤੇ ਨਹੀਂ ਹੁਣ ਉਹਨਾਂ ਨੇ ਵੀ ਲੰਘਣਾ ਹੀ ਆ ਕਿਧਰੇ ਨੂੰ। ਲਾਂਗਾ ਬਹੁਤ ਤਕੜਾ ਜੀਰੀ ਦਾ। ਮੈਂ ਜਿਹੜੇ ਹਿਸਾਬ ਨਾਲ ਲਾਂਗਾ ਝਾੜ ਨਹੀਂ ਆਇਆ, ਜਿਹੜੇ ਹਿਸਾਬ ਨਾਲ ਲਾਂਗਾ ਜੀਰੀ ਦਾ ਝਾੜ ਨਹੀਂ ਹੈਗਾ ਉਹਨਾਂ,
ਹਾਂ ਟਾਈਮ ਨਾਲ ਕਿੱਥੇ ਝਾੜ ਇੱਥੋਂ
ਹਨਾ। ਜੀਰੀ ਦਾ ਲਾਂਗਾ ਤਾਂ ਦੇਖ ਕੇ ਆ ਜਾਤਾ ਤਕੜੀ ਦੀ, ਨਾਲੇ 5 ਸਾਲ ਬਾਅਦ ਜੀਰੀ ਲੱਗੀ ਆ।
ਹੋਰ
ਆਦੇ ਬੈੱਡ ਦੇ ਕਿਵੇਂ ਆ ਦੇਖ ਇੱਧਰ ਫੂਸ ਕਿੰਨਾ ਪਿਆ, ਊਂ ਵੀ ਹੈ ਕਿੰਨਾ ਦੇ ਲੈ ਤਕੜਾ।
ਹਰਾ ਪਿਆ ਥੋੜਾ ਕੱਦ ਘਾਟ ਦੇ ਲੈ ਕਿੱਥੇ ਪਿਆ
ਮੈਂ ਉਹੀ ਕਹਿੰਦਾ ਉਹ ਝਾੜ ਨਹੀਂ ਆਇਆ ਉਹਨਾਂ ਜਿੰਨਾ ਆਉਣਾ ਚਾਹੀਦਾ ਤਾ। ਚੱਲ ਕੋਈ ਨਾ, ਬਥੇਰਾ ਜਿਹੜਾ ਹੋ ਗਿਆ ਮਹਾਰਾਜ ਨੇ ਦੇਤਾ।
ਇਹਦਾ ਨਾ ਆ ਗਿਆ ਬਹੁਤ ਵਾਧੂ ਆ।
ਮਸ਼ੀਨ ਨੂੰ ਵੀ ਦੱਸਦਾ ਏ, ਪਹਿਲੇ 'ਚ ਚੱਲਦੀ ਆ।
ਹੈਂ ਇਹਨੂੰ ਲਾਣ ਨੂੰ ਦੱਸਣਾ ਹੀ ਹੈ, ਇਹ ਫੇਰ ਵੀ ਥੋੜਾ ਨਰਮ ਹੈ।
ਮੈਂ ਹਰੀ ਪਈ ਦੇਖ ਲੈ ਜੀਰੀ, ਥੱਲੇ ਲਾਂਗਾ ਦਾਣਾ ਦੇਖ ਲੈ ਸੁੱਕਾ ਪਿਆ ਨਾ, ਲਾਂਗਾ ਹਰਾ ਪਿਆ।
ਹੋਰ ਦਾਣਾ ਸੁੱਕਾ ਹੈ, ਲਾਂਗਾ ਹਰਾ
ਝਾੜ ਵੀ ਦੇਣਾ ਚਾਹੀਦਾ ਸੀ ਜੀਰੀ ਨੂੰ, ਚੱਲ ਦੰਦੀ ਨਹੀਂ, ਚੱਲ ਠੀਕ ਆ। ਐਤਕੀ ਮੌਸਮ ਨੇ ਸਾਥ ਨਹੀਂ ਦਿੱਤਾ।
ਆ ਪੂਰਾ ਨੇ ਕਰਿਆ ਵਾ ਕੰਮ ਸਾਰਾ ਪੂਰਾ ਨੇ।
ਅੱਜ ਜਿਵੇਂ ਆਹ ਲੰਗੀਆਂ ਪਈਆਂ ਬੈਣਾਂ ਵਿੱਚ ਨੂੰ, ਜਿੱਥੇ ਹੁਣ ਮਸ਼ੀਨ ਚੱਕਦੀ ਉੱਥੇ ਚੱਕੀ ਜਾਂਦੀ, ਕਈ ਜਗ੍ਹਾ ਚੱਕਦੀ ਨਹੀਂ ਹੈਗੀ। ਦੂਈ ਵੀ ਵਢਾ ਲਾ, ਹੁਣ 2 ਦਿਨ ਤੱਕ ਚੱਲੂਗੀ ਇੱਥੇ ਤਾਂ।
ਹਾਂ ਵੱਟ ਮਾਨੀ ਹਲੇ ਅੱਟ ਕੇ ਵਧਾਉਣੀ ਉੱਥੇ ਖੜੀ ਰਹਿਣ ਦੇ।
ਮੈਂ ਮੰਡ 'ਚ ਤਾਂ 2 ਦਿਨ ਤੱਕ ਚੱਲੂਗੀ ਹਲੇ। ਆਹੋ
ਉਹ ਪਰਾਲੀ ਵੀ ਘੱਟ ਬਣਦੀ ਐ, ਇਹ ਪਰਾਲੀ ਵੀ ਘੱਟ ਬਣਦੀ ਕਿੱਲੇ 'ਚ।
ਹੈਂ ਹਾਂ
ਜਾਲੀ ਦਾ ਸਾਈਡੇ ਫਾਂਟ ਗਿੱਲੀ ਹੈ ਠੀਕ ਹੈ, ਬਾਕੀ ਦਾ ਠੀਕ ਹੈ। ਇਹਨ ਉੱਥੇ ਥੋੜੀ ਡਾਕਰ ਕਰਕੇ ਬੱਤ ਜੀ ਵਢਾਉਣੀ ਐ।
ਬਾ ਠੀਕ ਆ।
ਬਾਈ ਸਤਿ ਸ੍ਰੀ ਅਕਾਲ ਜੀ। ਤੇ ਕਾਲਾ ਵੀ ਪਹੁੰਚਿਆ ਵਾ ਨਾਲੇ।
ਕਾਲੇ ਨੂੰ ਦਿਖਾ ਕੇ ਲਗਾ ਚੱਲ ਜੂਗਾ ਤਾਂ ਚੱਲ ਪੈਣੀ ਬਾਈ। 19 ਕੁ ਪੈਰ ਕੱਟਦਾ ਕਾਲੇ।
ਉਦਣ ਆਹ ਰਹਿ ਗਿਆ ਉਈਓ ਬਸ ਲੁੰਦਾ।
ਆਹ ਤਾਂ ਉਹਦਾ ਮੈਸਾਂ ਲੇਟ ਗਿਆ ਉਦਣ।
ਦੇਖ ਤਾਂ ਸਹੀ ਆ ਜਿੱਕਣਾ ਪਾਣੀ ਖੜਾ ਹੁੰਦਾ ਉਰੇ ਹਨਾ।
ਉਹ ਇੱਥੇ ਹੁਣ ਇੱਕ ਪੰਗਾ ਹੋਰ ਹੈ, ਉਦਣ ਵੱਢ ਉਹਦੀ ਬਹੁਤ ਵਧੀਆ ਤਾਂ ਵਿੱਚ ਨੂੰ ਥੋੜੇ ਉਹ ਲੱਗ ਗਈਆਂ ਪੈਣਾ।
ਬਹਿਣਾ ਲੰਘ ਗਈਆਂ ਬਹੁਤ।
ਬਹਿਣਾ ਕਿਆ, ਹੁਣ ਮੈਂ ਉੱਥੇ ਗਿਆ ਟੋਪੇ ਕੋਲ ਗਿਆ, ਪਤਾ ਤਲਾਬ ਜਿਹਾ ਪੱਟਾ ਉਹ ਪੱਟਿਆ ਹੋਇਆ ਛਿੱਟੀਆਂ ਖਾਤਰ। ਸਾਲੇ 6-7 ਨਾ ਛਿੱਟੀਆਂ ਮੈਨੂੰ ਇੱਧਰ ਰੋਜ਼ ਰੋਜ਼ ਪਰਲੇ ਪਾਸੇ ਬੈਠੇ ਜੀ ਠਾਲ ਚ।
ਬਹੁਤ ਆਵੇ ਤਾਂ ਮਾੜੇ ਜਿਹਾ ਨੀਵੀਂ ਵੱਡੇ ਹੁਣ ਥੱਲੇ ਬਹੁਤ ਹੋ ਗਈ।
ਦੇਖ ਕੇ ਉਹਨੂੰ ਕਹਿਣਾ ਪੈਣਾ ਨਾ, ਇਹ ਕਹਿ ਦੇਵੇ ਕਿ ਦੇਖ ਲਈ ਇੱਥੇ ਮਰ ਜਾ ਹੋਏ ਉੱਥੇ ਮਰ ਜਾ, ਬਲੇਡ ਨੀਮ ਮਾਰਤਾ।
ਹਾਂ, ਦਾਤੀ ਵਿਕੇ ਆ।
ਦਾਤੀ ਦੇ ਚੱਲ ਫੇਰੀ ਆ ਹੁਣ ਇੱਕੇ ਗੱਲ ਕਰਤੀ ਗੱਲ ਕਰ, ਨਾਲੇ ਵੱਢਣੀ ਨਹੀਂ ਨੇ ਦਾਤੀ ਇੱਕੇ ਚੱਲਣੀ ਐ।
ਹੂੰ ਹੂੰ। ਨਾ ਨਾ ਵੱਡੂ ਮੈਂ ਟਰਾਲਾ ਬੜਾ ਲਿਆ, ਮੈਂ ਭਰ ਜਵੇ ਜੇ।
ਇਹ ਤਾਂ ਸੋਹਣੀ ਚਮਕਦੀ ਐ, ਡੋਡੀ ਡਾਡੀ ਨਹੀਂ ਹੈਗੀ, ਸਾਫ ਹੈ, ਸੁਥਰੀ ਹੈ।
ਸੁਥਰੀ
ਹੈ
ਉੱਥੇ ਆ ਜੇ ਭਰ ਗਿਆ ਠੀਕ ਆ, ਨਹੀਂ ਤੇ ਪਲੱਦ ਲੂੰਗੇ, ਹੋਰ ਕਿਆ ਕਰਨਾ।
ਆ ਨਹੀਂ ਬਾਈ ਉੱਪਰ ਲੱਦ ਲੂੰਗੇ ਜੇ ਮਹਾਰਾਜ ਨੇ ਇਕੱਲੇ ਦਾ ਗੇੜਾ ਲਾਉਣਾ ਤਾਂ ਮਹਾਰਾਜ ਦੇ ਹੱਥ 'ਚ ਹੈ।
ਹੂੰ ਹੂੰ
ਹੈ ਪੈਸੇ ਭਰਨਾ ਚਾਹੀਦਾ ਉੱਥੇ ਤੇ ਆ ਗਈ
ਭਰਨਾ ਚਾਹੀਦਾ। ਆ ਗਿਆ ਭਾਈ, ਇਹ ਤਾਂ ਆਪਣੇ ਬੰਦੇ ਕਰਕੇ ਜਦੇ ਆ ਜਾਂਦਾ ਕਿਸੇ ਦੇ।
ਆ ਲਓ ਦੂਏ ਵਾਲਾ ਵੱਢਣੀ ਨੇ ਆ ਤਾਂ ਮੈਂ ਇੱਧਰ ਨੂੰ ਆ ਗਿਆ।
ਹੂੰ ਹਾਂ।
ਵਾਹ ਕਾਲੇ ਮੀਰ ਇੱਥੇ ਚੱਲਦੀ ਕਿਹੜਾ ਬਣਾ ਲਾ ਤੂੰ ਆ ਲੈ ਫਿਰ ਹੈ ਪਤਾ ਨਹੀਂ ਕਿੱਥੇ ਆ ਉਹ ਉੱਥੇ ਜਾਏ ਬਾਜੀ।
ਹੂੰ ਗਿਆ ਵਾ ਕਿਤੇ ਹੋ ਅੱਜ? ਗਿਆ ਵਾ ਲੱਗਦਾ ਕਿਧਰੇ। ਚੱਲ ਪਈ ਚੱਲ ਪਈ ਬਸ। ਫਿਰ ਤਾਂ ਮੰਡ ਵਾਲੀ ਵੀ ਪੁੱਛ ਲੈ, ਕੱਲ੍ਹ ਨੂੰ ਵੱਢ ਦੇਵੇ।
ਮੰਡ ਮਾ ਨਹੀਂ ਚੱਲਣੀ ਹਲੇ, ਮੰਡ ਮਾ ਦੋ ਦਿਨ ਖੜ ਜਾ,
ਹਾਂ ਤੂੰ ਕਹਿੰਦਾ ਖੜ ਜਾ, ਮੈਂ ਕਹਿੰਦਾ ਚੱਲ ਪਾਣੀ
ਮੰਡ ਮਾ ਨਹੀਂ ਚੱਲਣੀ ਬਾਈ। ਡਾਕਰ ਤੁਸੀਂ ਦੱਸਣਾ ਪੈਣਾ ਕਾਲੇ ਪੈਣਾ ਲੱਗੇਗਾ ਵਿੱਚ ਪੈਣਾ ਪੈਣਾ ਲੱਗੇਗਾ।
ਬਹਿਣਾ। ਲਓ ਜੀ ਭਾਈ ਤਿਆਰੀ ਆ, ਗੰਨਾ ਬੀਜਣਾ ਆਪਾਂ ਨੇ ਖੇਤਾਂ 'ਚ ਇਹਨਾਂ 'ਚ। ਜੀਰੀ ਦੇ ਬਾਅਦ ਫਿਰ ਬੱਤ ਜੇ ਆਏ ਤੇ ਫਿਰ ਛੇੜਦੇ ਆ ਇਹਨਾਂ ਨੂੰ, ਹਲੇ ਗਿੱਲੇ ਆ ਥੋੜੇ ਜਿਹੇ।
Sandeep Sharma, Saraswati group of college, Gharuan, Mohali ਤੋਂ ਅਸੀਂ ਆਏ ਸੀਗੇ ਐਡਵਰਟਾਈਜ਼ਮੈਂਟ ਦੇ ਲਈ ਤੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਕਾਲਜ ਦੇ ਵਿੱਚ ਨਰਸਿੰਗ ਕੋਰਸਸ ਹੈਗੇ ਨੇ, ਨਰਸਿੰਗ ਤੋਂ ਇਲਾਵਾ ਪੈਰਾਮੈਡੀਕਲ ਕੋਰਸਸ ਹੈਗੇ ਨੇ, ਮੈਨੇਜਮੈਂਟ ਦੇ ਕੋਰਸਸ ਹੈਗੇ ਨੇ। ਤੇ ਜੇ ਕੋਈ ਵੀ ਮਤਲਬ ਕਿ ਇੰਟਰਸਟਡ ਹੈਗਾ ਇਸ ਏਰੀਏ ਦੇ ਵਿੱਚੋਂ ਤਾਂ ਸਾਡੇ ਕਾਲਜ ਦੇ ਨਾਲ ਕੰਟੈਕਟ ਕਰ ਸਕਦਾ। Saraswati group of college, Gharuan, district Mohali, Punjab. ਮਤਲਬ ਜੇ ਸਕਾਲਰਸ਼ਿਪ ਦੀ ਗੱਲ ਆਉਂਦੀ ਹੈ ਤਾਂ ਅਸੀਂ ਜਿਹੜੇ ਸਾਡੇ ਬੱਚੇ ਆਣਗੇ ਤੇ ਅਸੀਂ ਉਹਨਾਂ ਦੀ ਸਕਾਲਰਸ਼ਿਪ ਭਰਦੇ ਹਾਂ, ਕਿਉਂਕਿ ਸਾਡਾ ਜਿਹੜਾ ਕਾਲਜ ਹੈਗਾ ਨੈਸ਼ਨਲ ਪੋਰਟਲ ਤੇ ਓਪਨ ਹੈ ਤੇ ਅਸੀਂ ਬੱਚਿਆਂ ਦੀ ਸਕਾਲਰਸ਼ਿਪ ਭਰਦੇ ਹਾਂ। ਤੇ ਅਸੀਂ ਇੱਧਰ ਕਾਲਾ ਵੀਰ ਜੀ ਉਹਨਾਂ ਕੋਲ ਆਏ ਸੀ, ਇਹਨਾਂ ਦੇ ਪਿੰਡ ਜਾਨਮੌਲ ਜਾਣੂ ਮਾਲਾ ਪਿੰਡ ਆਏ ਸੀ।
ਮਾਲਾ ਮਾਲਾ ਪਿੰਡ ਹੈ ਜੀ ਆਪਣਾ। ਹਾਂ, Malkeet Bai ਤੇ ਬਾਈ।
ਮਲਕੀਤ ਜੀ, ਗੱਗਾ ਵੀਰ।
ਆਪਣੇ ਕਾਲਾ ਵੀਰ ਜੀ, ਗੱਗਾ ਵੀਰ ਜੀ ਤੇ ਮਲਕੀਤ ਬਾਈ ਜੀ, ਉਹਨਾਂ ਕੋਲ ਆਏ ਸੀ। ਤੇ ਬਾਕੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਬਹੁਤ ਬਹੁਤ, ਇਹਨਾਂ ਨੇ ਬੜਾ ਮਾਣ ਸਤਿਕਾਰ ਕੀਤਾ ਸਾਡੇ ਪਿੰਡ ਆਇਆਂ ਦਾ।
ਡੀਸੀ ਆ।
ਤੇ ਬਾਕੀ ਅਸੀਂ ਜਿੰਨਾ ਵੀ ਹੋ ਸਕੇਗਾ ਬੱਚਿਆਂ ਦੇ ਲਈ ਵੱਧ ਤੋਂ ਵੱਧ ਅਸੀਂ ਐਡਮਿਸ਼ਨ 'ਚ ਉਹਨਾਂ ਦੀ ਹੈਲਪ ਕਰਾਂਗੇ। ਧੰਨਵਾਦ।
ਤੁਹਾਡੀ ਆਨਲਾਈਨ ਕੋਈ ਵੈਬਸਾਈਟ, ਕੋਈ ਬੋਲਦੇ ਲਿੰਕ ਆਪਣਾ?
ਹਾਂਜੀ, ਸਾਡੀ ਜਿਹੜੀ ਵੈਬਸਾਈਟ ਹੈਗੀ ਆ ਸਰਸਵਤੀ ਗਰੁੱਪ ਆਫ ਕਾਲਜ, ਸਾਡੀ ਇੰਸਟਾਗ੍ਰਾਮ ਤੇ ਵੀ ਆ, ਫੇਸਬੁੱਕ ਤੇ ਔਰ ਲਿੰਕਡਇਨ ਤੇ ਸਾਰੇ ਸਾਡੇ ਲਿੰਕ ਹੈਗੇ ਨੇ। ਉੱਥੇ ਜਾ ਕੇ ਤੁਸੀਂ ਸਰਚ ਕਰ ਸਕਦੇ ਹੋ ਸਾਡੇ ਕਾਲਜ ਨੂੰ। ਕੋਈ ਵੀ ਬੱਚਾ ਜਿਵੇਂ ਕੋਈ ਕਿਸੇ ਵੀ ਕੋਰਸ ਵਿੱਚ ਐਡਮਿਸ਼ਨ ਲੈਣਾ ਚਾਹੁੰਦਾ ਤੇ ਸਾਡੇ ਕਾਲਜ ਨਾਲ ਕੰਟੈਕਟ ਕਰੇ। ਜਿਹੜਾ ਸਾਡੇ ਕਾਲਜ ਦਾ ਫੋਨ ਨੰਬਰ ਹੈਗਾ 90410 02246 ਤੇ ਸਾਡੇ ਨਾਲ ਕੰਟੈਕਟ ਕਰ ਸਕਦਾ। ਤੇ ਅਸੀਂ ਸਾਰੇ ਬੱਚਿਆਂ ਦੀ ਸਕਾਲਰਸ਼ਿਪ ਦੇ ਲਈ ਅਸੀਂ ਅਪਲੋਡ ਕਰਾਂਗੇ। ਤੇ ਅਸੀਂ ਤਾਂ ਚਾਹੁੰਦੇ ਹਾਂ ਬੱਚੇ ਦਾ ਵੱਧ ਤੋਂ ਵੱਧ ਜਿਵੇਂ ਵੀ ਫਾਇਦਾ ਹੋ ਸਕੇ। ਤੇ ਕੋਈ ਵੀ ਬੱਚੇ ਨੇ ਕਿਸੇ ਵੀ ਮੈਡੀਕਲ ਦੇ ਕੋਰਸਸ ਵਿੱਚ ਜਾਂ ਨਾਨ ਮੈਡੀਕਲ ਦੇ ਕੋਰਸਸ ਵਿੱਚ ਵੀ ਕੋਈ ਦਾਖਲਾ ਲੈਣਾ ਚਾਹੁੰਦਾ, ਮੈਨੇਜਮੈਂਟ ਦੇ ਕੋਰਸਸ ਵਿੱਚ ਵੀ ਦਾਖਲਾ ਲੈਣਾ ਚਾਹੁੰਦਾ, ਸਰਸਵਤੀ ਗਰੁੱਪ ਆਫ ਕਾਲਜ Gharuan Mohali ਸਾਡੇ ਨਾਲ ਕੰਟੈਕਟ ਕਰ ਸਕਦਾ। ਧੰਨਵਾਦ ਜੀ।
26 ਦਾ ਬੱਬੂ ਤਕੜਾ ਦੇ ਨਾਲ ਤੇ।
ਵੱਢ ਲੈਂਦੀ ਭਾਈ ਆ, ਲੱਦ ਲੈਂਦੀ ਜਿਹੜੀ ਹੈਗੀ 4 ਵਿੱਘੇ ਦੀ।
ਹਾਂ, ਐਤਕੀ ਤਾਂ ਟਰਾਲੇ 'ਚ ਰੌਣਕ ਜੀ ਉਹ ਨਹੀਂ ਹੈਗੀ।
14 7 14 7 7.25 ਹੈ, 14 7 14 7 ਹੈ, 14 7 ਹੈ।
14 7 ਆਪਣੇ ਵਾਲਾ ਸਵਾ
ਕਿੰਨੇ ਮੁੱਗੂ ਆ ਦੇਖ ਲੈ ਬਸ।
ਦੋ
ਇੱਕ 6 ਵਿੱਘੇ ਚੋਂ
4 ਵਿਗੇ ਜਾਂ 2 1
6 ਵਿੱਘੇ ਨਹੀਂ, 2 ਵਿੱਘੇ ਮਤੇ ਨਾ, 4 ਵਿੱਘੇ ਮਤੇ।
2 6 2 ਵਿਗੇ ਦੀ ਔਸਤ
2 ਵਿੱਘੇ ਤਾਂ ਪਹਿਲਾਂ ਵੱਢ ਲੈਂਦਾ ਤਾ।
ਕਿੰਨੇ ਮੁੱਗੂ ਹੋਏ ਉੱਥੇ?
ਉਹ 26 ਤਿੰਨ ਬੱਗੂ ਹੋਏ 6 ਵਿਗੇ ਟੋਟਲ।
ਦੋ ਹੋ ਗਏ, ਤਿੰਨ ਰੱਖ ਲੈ ਫੁੱਲ ਭਰ ਕੇ।
3 ਦੂਣੀ 6, ਠੀਕ ਆ ਫਿਰ।
ਠੀਕ ਹੈ, ਉਹ ਬਾਈ ਬੂਈ ਦੀ ਆਜੋ ਨਹੀਂ ਬਥੇਰੀ ਆ।
20 ਬਾਈ
ਕਿੰਨੀ ਕਾ 20 ਬਾਈ ਸਾਲੀ ਕੋਈ ਨਹੀਂ ਹੈਗੀ।
ਤੇ ਹੁਣ 20 ਬਾਈ ਥੋੜੀ ਆ।
ਉਹ ਤੇ ਲਾ ਦੂਗਾ ਮਾਰਿਆ ਬਾਈ ਉਹ ਗੱਗੇ ਨਾ ਇੰਨਾ ਮਾਰੇ, ਛੱਡ ਦੇ ਗੱਲਾਂ।
ਉਹ ਗੱਗੇ ਉਹ ਮਸ਼ੀਨ ਦੇ ਉੱਪਰ ਤੇ ਡਰਾਈਵਰ ਕਹਿੰਦਾ ਬਾਈ ਦਿਖਦੀ ਹੋਣੀ ਧਰਤੀ, ਕਹਿੰਦਾ ਜੀਰੀਓ ਬਹੁਤ ਤਕੜੀ। ਮੈਂ ਜੀਰੀ ਤਕੜੀ, ਲਾਂਗਾ ਬਹੁਤ ਤਕੜਾ ਤਾਂ ਬੱਲ ਨਹੀਂ ਦੀ ਹੈਗੀ ਇੰਨੀ।
ਮਸ਼ੀਨ ਥੋੜੀ ਹੌਲੀ ਹੌਲੀ ਚੱਲੇ।
ਉਹ ਤਾਂ ਯਾਰ ਮੰਡੀ ਜਿਹਾ ਪਰ ਆਦਾ ਭਰਪੂਰ ਦੇ ਹਿਸਾਬ ਨਾਲ
ਕਹੋ ਨੀਲ ਗਊਆਂ,
ਨਹੀਂ, ਵਜਨ ਹੈ ਨਹੀਂ ਇੰਨਾ।
20 ਬਾਈ ਸਾਹਿਬ ਝਾੜ ਇੰਨਾ ਕਿ ਯਾਰ ਤੇ 30 ਵਾਲਾ ਦਾ ਕੋਈ ਉਪਾ ਕਰਦਾ ਇੱਕ ਅੱਧਾ ਬੰਦਾ।
ਨੀਲ ਗਊਆਂ ਨੇ ਇੰਨੇ ਰਸਤੇ ਬਣਾਤੇ ਨਾ ਵਿੱਚ ਇੱਕ ਸੂਰ ਕੁੱਤੇ ਬਣਾਏ ਪਏ ਥੜੇ ਨੇ।
ਜਿਹਦੇ ਕੋਲ ਘੱਟ ਹੈ ਨਾ ਉਹ ਕਰ ਜਾਂਦਾ ਹਜੇ, ਜਿਹਦੇ ਕੋਲ ਹੁਣ ਜ਼ਿਆਦਾ ਉਹ ਕਿੱਥੇ ਕਰਦੇ ਆ।
ਜਿੱਦਣ ਉਦਣ ਜਿੱਦਣ ਆਪਾਂ ਉਦਣ ਵੱਢੀ ਐ, ਉਦਣ ਇੱਕ ਸੂਰ ਦਾ ਕੁੱਤਾ ਨਹੀਂ ਤਾਂ ਹੈਗਾ।
ਹਾਂ, ਕੱਲ ਦੇ ਲੈ।
ਕੱਲ ਦੇਖ ਲੈ ਕਿੰਨੇ ਦੇ ਪੁੱਛੀ ਨੂੰ ਅੱਜ ਉਦਣ ਇੱਕ ਨਹੀਂ ਤਾਂ ਹੈਗਾ।
ਅੱਜ ਬਹੁਤ, ਅੱਜ ਬਹੁਤ ਕੁਤੇ। ਚੱਲ ਕੋਈ ਨਾ, ਜਿਹੜੀ ਕਰਮਾਂ ਦੀ ਹੈ।
ਕੱਲ ਨੂੰ ਆਉਂਗਾ ਵੱਢਣ ਕਹਿੰਦਾ ਮੈਂ।
ਕਿੱਥੇ
ਉਹ ਮਿਲਿਆ ਦਾ ਮੁੰਡਾ ਉਹ।
ਆ ਲਿਆ?
ਹਾਂ, ਕਿਆ ਸਾਰਾ ਹੀ ਵੱਢੂਗਾ ਔਰ ਅੱਧਾ ਵੱਢੂਗਾ।
ਸਾਰੀ ਵਰਦੇ ਕਾ ਸਾਰੀ ਵੱਢੂਗਾ ਖੇਤ। ਗੱਠਾ ਬੰਨਣੀ ਹੈ ਗੁੱਜਾ ਚੱਕੂਗਾ?
ਗੱਠਾ ਵੱਠਾ ਮੰਨਦੇ ਆ ਉਹ।
ਗੱਠਾ ਬੰਨਦਾ ਕਾ ਚੱਕ ਲੈ ਯਾਰ, ਬੰਨ ਕੇ ਫੇਰ ਕਿਆ ਕਹਿੰਦਾ?
ਹਾਂ, ਚੱਕ ਲੈ। ਮੈਂ ਕਿਹਾ ਗੰਨਾ ਬੀਜਣਾ ਸੀ ਯਾਰ। ਕਹਿੰਦਾ ਬਸ ਸਵੇਰ ਨੂੰ ਕਟਰ ਮਾਰਾ ਦੇਣਾ ਮੈਂ।
ਮਰਾ ਦੇਗਾ।
ਮੈਂ ਹਾਂ ਕਹਿੰਦਾ ਕੱਟ ਵੱਢਣੀ। ਮੈਂ ਕਿਹਾ ਪੈਰ ਤਾਂ ਖੜਦੇ ਨਹੀਂ। ਮੈਂ ਕਿਹਾ ਨਾਸ ਵੱਜਣਾ ਹਲੇ ਮਸ਼ੀਨ ਨਾਲ। ਮੈਂ ਪੈਰ ਖੜਦੇ ਆ, ਮੈਂ ਕਿਹਾ 2-3 ਦਿਨ ਖੜ ਜਾ ਹਲੇ, ਚੱਕਣੀ ਤਾਂ ਹੀ ਮੈਂ ਨਾ, ਠੀਕ ਨਹੀਂ।
ਹਾਂ ਕਹਤੇ, ਹਾਂ ਕਹ ਤਾਂ ਹੀ ਆ। ਹਾਂ ਹਾਂ, ਕਹ ਮਾੜਾ ਜਿਹਾ ਤੇਰੀ ਵੀ ਫਾਇਦਾ ਹੋਵੇ, ਤੇਰਾ ਵੀ ਫਾਇਦਾ ਹੋਵੇਗਾ।
ਮੈਂ ਕਿਹਾ ਆਠਰ ਜਾਣਾ ਦੀ ਜਗ੍ਹਾ ਤੇਰਾ ਹੀ ਫਾਇਦਾ ਆਊਗਾ।
ਨਹੀਂ
ਮੈਂ ਨਾ ਤੇਰੀ ਤੀਲਾ ਨਾ ਇਕੱਠੀ ਕਰਨੀ, ਨਾ ਟਲੀ ਕਟਰ ਨਾ ਵੱਢਣੀ ਸਵਾਰ ਕੇ, ਨਾ ਮਸ਼ੀਨ ਤੇ ਸਵਾਰ ਕੇ ਚੱਲਣੀ।
ਹੂੰ
ਮੈਂ ਹਾਲੇ ਖੜ ਜਾ, ਸੋਮਵਾਰ ਤੋਂ ਚੱਲੂ ਮਸ਼ੀਨ ਉੱਥੇ।
ਅੱਛਾ।
ਇਹਦੇ ਪਹਿਲਾਂ ਨਹੀਂ ਚੱਲਦੀ। ਕਾਲੇ ਨੂੰ ਕਿਹਾ, ਕਾਲਾ ਕਹਿੰਦਾ ਲੈ, ਮੈਂ ਕਿਹਾ ਲੈ ਕੇ ਚੱਲ, ਦੇਖ ਆਉਂਦੇ ਜਾ ਕੇ ਚੱਲ। ਮੈਂ ਦੇਖ ਆਇਆ।
ਫਿਰ ਜਾਏ ਫਿਰ।
ਮੈਂ ਜਾਇਆ ਇਕੱਲਾ।
ਹੁਣ?
ਹਾਂ।
ਫਿਰ ਉਸ ਤਰ੍ਹਾਂ ਹੀ ਹੁੰਦਾ ਹੈ।
ਉਧਰ ਪੈਰ ਜਿੱਥੇ ਤੇਰਦੀ ਉਹ ਪੈਰ ਭਿੱਜਦਾ ਤਾ ਪਾਣੀ ਨਾਲ, ਹੁਣ ਪੈਰ ਨਹੀਂ ਭਿੱਜਦਾ, ਹੁਣ ਊਂ ਦਬਦਾ ਮਾੜਾ ਜਾਏ।
ਹਜੇ ਹੌਲੀ ਚੱਲਣੀ।
ਖੜ ਜਾਓ ਫਿਰ।
ਪਤਾ ਵੀ ਖੜ ਜਾਂਦੇ ਯਾਰ, ਕਿਤੇ ਕੁਛ ਨਹੀਂ ਫਰਕ ਪੈਂਦਾ।
ਮੈਂ ਤੈਨੂੰ ਪੱਕਾ ਸਵੇਰੇ ਗਿਆ।
ਹਾਂ, ਪਰ ਆ ਜੀਰੀ ਆ ਵੀ ਜਾਂਦੇ ਭਰੂਗੀ, ਜਾਂਦੇ ਭਰੂ, ਸੁੱਕੀ ਪਈ ਆ।
ਜੀਰੀ ਸੋਹਣੀ ਆ ਉਹ ਦੇਖਣ ਨੂੰ। ਹੂੰ। ਅੱਜ ਫੋਨ ਕਰਦਾ ਤਾ ਅੱਜ ਲਾਲੇ ਦਾ ਪ੍ਰਧਾਨ ਦਾ ਆਇਆ ਤਾ, ਕਹਿੰਦਾ ਲਾਲਾ ਕਹਿੰਦਾ ਵੱਢੀ ਨਹੀਂ ਹਲੇ, ਮੈਂ ਕਿਤੇ ਨਹੀਂ ਲੈ ਜਾਂਦੇ, ਤੇਰੇ ਕੋਲੇ ਆਉਣੀ ਹੈ।
ਧਰਤੀ ਗਿੱਲੀ ਹੋ ਗਈ ਨਾ।
ਮੈਂ ਹਲੇ ਵੱਢੀ ਹੈ ਕਿਆ ਨੂੰ ਮੀਂਹ ਪਿਆ ਹੋਵੇ।
ਮੀਂਹ ਪਿਆ, ਮੀਂਹ ਜ਼ਿਆਦਾ ਪੈ ਗਿਆ ਬਾਈ, ਮੀਂਹ ਜ਼ਿਆਦਾ ਪੈ ਗਿਆ। ਨਹੀਂ ਮਸ਼ੀਨਾਂ ਰੱਖੇ ਹੈ।
ਆ ਡੋਡੀ ਧੋਤੀ ਦੇਖ ਲੈ। ਡੋਡੀ।
ਲੈ ਰੋਟੀ ਸਾਰੀ ਧੋਤੀ ਆ, ਦੇਖ ਤੂੰ ਦੇਖਦਾ ਸਹੀ।
ਜੀਰੀ ਸੁਥਰੀ ਹੋ ਗਈ।
ਮੈਂ ਤਾਂ ਆਪ ਦੇਖਦਾ।
ਸੁਥਰੀ ਹੋ ਗਈ।
ਇਹ ਸਾਲੀ ਕਾਲ ਸੇ ਕਾਲ ਸੇ ਕਾਲ ਸੇ ਕਾਲ।
ਸਪਰੇਹਾਂ ਸਪਰੇਹਾਂ ਕਰੀ ਗਏ, ਸਪਰੇ ਨੇ ਕੁਝ ਨਹੀਂ ਕਰਿਆ।
ਕਾਫੀ ਡੋਡੀ ਆਪਣੇ ਰਮਾਨ ਚ ਵੀ ਬਹੁਤ ਸੀ ਆਈ ਹੋਈ
ਹੈ
ਮੈਂ ਤੈਨੂੰ ਦੱਸ ਦੇ
ਉਹ
ਆਹ ਮੀਨੇ ਤੋਂ ਹੀ ਡੋਡੀ।
ਧੋਤੀ ਯਾਰ, ਅਮੀ ਨੇ ਧੋਤੀ ਐ, ਖਾਸਾ ਫਰਕ ਪਾਤਾ ਇਹਨੂੰ। ਉਸ ਹਨੇਰੀ ਝੱਖੜ ਚੱਲੇ ਉਹਨਾਂ ਨੇ ਡਾਤੀ ਕੁਛ ਧੋਤੀ ਹੈ।
ਕੁਛ ਕੁ ਮੈਂ ਕਹਿੰਦਾ ਜੀਰੀ ਹਲੇ ਹੈਗੀ ਇਹ ਉਹ ਨਾ।
ਨਰਮ ਹੈ ਹਲੇ ਤਾਂ।
ਨਰਮ ਆ ਜਾ, ਨਰਮ ਆ ਜਾ।
ਬਾਹਰ ਮਾਰ ਲਿਆ ਉਹਦੇ, ਹਾਂ ਦਾਣਾ ਹਰਾ ਹਲੇ।
ਇਹ ਵੱਢ ਹੋਣੀ ਹੈ 15 ਤਰੀਕ ਥਾਈ 15।
777 ਹੈ, 777।
ਇਹ ਸਬਜ਼ੀ ਦਾ ਆਹ ਪਲਾਟ ਇਕੱਠੇ ਹੀ ਵੱਢ ਹੋਣਾ ਸਾਰਾ ਹੀ। ਉਹ ਸਹੀ ਵਿੱਚੇ ਸਬਜ਼ੀ ਦਾ ਹੀ, ਵਿੱਚੇ ਅਸੀਂ
ਉਹ ਵਿੱਚੇ ਕਾਲਾ ਹੋ ਗਿਆ।
ਵਿੱਚੇ ਕਾਲੇ ਦੀ ਰਹਿੰਦੀ। ਹਾਂ ਜਾਂ ਕਾਲੇ ਦਾ ਤਾਂ ਨਹੀਂ ਵੱਢ ਹੁੰਦਾ ਹਲੇ ਬਾਈ, ਉੱਥੇ ਤਾਂ ਪਾਣੀ ਚੜ ਗਿਆ ਹੋਣਾ ਚੋਈ ਦਾ।
ਉਹ ਪਿਆ ਪਰ
ਚਲ ਆਹ ਵੱਢ ਹੋ ਜੂਗਾ।
ਜੀਰੀ ਖੜੀ ਹੋ ਸਾਰੀ ਲੈ।
ਖੜੀ ਹੋ ਆ ਜਾਂ ਵੱਢ ਕਿਹੜੀ ਹੋਈ ਹੈ ਜੀਰੀਆਂ ਯਾਰ।
ਲੈ ਆਹ ਸਾਰਾ ਏਰੀਆ ਖੜਾ ਹਾਲੇ ਤੱਕ ਉਹ ਤੱਕ।
ਹੋਰ ਸਾਰੇ ਹੀ ਖੜਾ ਹੈ।
ਸਾਡਾ ਤਾਂ ਪਹਿਲਾਂ ਹੀ ਚੱਲ ਜੀਰੀ ਘੱਟ ਆ, ਉਰੇ ਵੱਡੇ ਇੱਕ ਆਹ ਪਲਾਂਟ ਜਿਹਾ ਹੋਇਆ। ਸਾਰੀ ਖੜੀ ਹਲੇ।
ਹੁਣ ਨੂੰ ਜੇ ਮੀਂਹ ਨਾ ਪੈਂਦਾ, ਅਸੀਂ ਪੰਡਾਂ ਜਿਹੀਆਂ ਬਣਾ ਕੇ ਉਹਨੂੰ ਕਿੰਨੇ ਤਿਆਰ ਕਰ ਦੇਣਾ ਤਾ ਉਹ ਹੈ।
ਚੱਲ ਕਿਤੇ
ਚੱਲ ਯਾਰ, ਜਿਹੜਾ ਕੰਮ ਹੋਣਾ ਜਦ ਹੀ ਹੋਣਾ ਇਹ, ਜਦੇ ਹੋਣਾ ਭਾਈ, ਜਦ ਹੋਣਾ ਇਹ।
ਕਰਤਾ ਨਾ ਤੁਸੀਂ।
ਸਬੱਬ ਬਣਨਾ ਜਦੇ ਬਣਨਾ।
ਹੂੰ। ਇੱਕ ਠੰਡ ਹੋਣ ਲੱਗ ਗਈ ਥੋੜੀ, ਠੰਡ ਕਰਕੇ ਓਸ ਪੈਂਦੀ ਜ਼ਿਆਦਾ,
ਵਧੀਆ।
ਮੌਸਮ ਦਾ ਫਰਕ ਪੈ ਗਿਆ।
ਮੌਸਮ ਦਾ ਫਰਕ ਪੈ ਗਿਆ, ਦਿਨ ਛੋਟੇ ਹੋ ਗਏ।
ਉਹ ਕੱਲ ਨੂੰ ਇਹਦਾ ਪੈਣੀ ਆ। ਇਹਦਾ ਪੈਣੀ ਆ।
ਹਾਂ, ਹਲੇ 5-4 ਦਿਨ ਉਸ ਜ਼ਿਆਦਾ ਪੈਣੀ ਹੈ,
ਹੂੰ।
5-4 ਦਿਨ ਉਸ ਜ਼ਿਆਦਾ ਪਊਗੀ। ਇਹਦੇ ਬਾਅਦ ਸ਼ਾਇਦ ਘਟੂਗੀ ਫਿਰ। ਪਹਿਲਾਂ ਤਾਂ ਠੰਡੇ ਉਧਰੇ ਹੋਣੀ, ਠੰਡ ਉਧਰ ਆਈ।
ਆ ਵੀ ਦਰਖਤ ਜਿਹਾ ਹੋਇਆ ਨਹੀਂ ਨਾ।
ਠੰਡ ਹੋਏ ਗਈ, ਪੱਖਾ ਨੀ ਲੱਗਦਾ ਕਿ ਰਾਤ ਨੂੰ।
ਸਵੇਰੋਂ ਜਿੱਦਾਂ ਮਿੰਜਾ ਧੁੱਪ ਮੰਡਾਉਂਦੇ ਆ, ਅੱਧਾ ਛਾਵਾਂ ਡਾਉਂਦੇ ਤਾਂ ਸਰੀਰ ਠੀਕ ਰਹਿੰਦਾ, ਤਾਂ ਨਹੀਂ ਧੁੱਪਾਂ ਪੈਂਦੇ ਤਾਂ ਗਰਮੀ ਆਉਂਦੀ, ਛਾਵਾਂ 'ਚ ਪੈਂਦੇ ਠੰਡ ਲੱਗਦੀ ਤੀ।
ਅਜੇ ਕੋਈ ਚੱਲਿਆ ਤਾਂ ਪਰ
ਆਓ ਫਿਰ
ਨਾ ਮੌਸਮ ਦਾ ਫਰਕ ਬਾਈ ਬਹੁਤ ਪੈ ਗਿਆ।
ਫਰਕ ਪੈ ਗਿਆ, ਦਿਨਾਂ ਦਾ ਫਰਕ ਬਹੁਤ ਪੈ ਗਿਆ ਹੁਣ। ਆ ਹੁਣ ਦੇਖ ਲੈ, ਜਾਂ ਤੂੰ 6 ਵਜੇ ਹੋਣੇ, ਵੱਜੇ ਹੋਣੇ ਜਾਂ ਲੈ ਜਾ, ਵੱਜੇ ਨਹੀਂ ਹੈਗੇ 6, ਦਿਨ ਗਿਆ ਪੂਰੇ 6 ਵਜੇ ਦਿਨ ਛਿਪ ਜਾਣਾ ਦੇਖੀ।
ਬਹੁਤ ਫਰਕ ਪੈ ਗਿਆ। ਨਹੀਂ ਦੇ ਲਾ ਨਹੀਂ ਹੋ ਗਿਆ ਸੂਰਜ ਬਸ
ਕਿੱਥੇ 7:30 ਛਿਪਦਾ, 1.5 ਘੰਟੇ ਦਾ ਫਰਕ ਪੈ ਗਿਆ ਹੈ।
ਪੈਣ ਗਾਂ ਹਲੇ ਹੋਰ ਘਟ ਜਾਣਾ।
ਹੋਰ
ਗਾਂ ਗਾਂ
ਚੜ੍ਹਨ ਦਾ ਹੀ ਫਰਕ ਪੈਣਾ, 8 ਵਜੇ ਹੋਏਗਾ ਨਾ ਲੋਟ ਦਾ। ਹੁਣ ਤਾਂ ਫਿਰ ਵੀ 6:30, 6:15 ਵਜੇ ਚੜ੍ਹਿਆ ਹੁੰਦਾ।
ਹੋਰ ਅਰੇ ਉਹ ਬੱਦਲ ਜਿਹਾ ਨਿਕਲ ਗਿਆ, ਮੈਂ ਵਰਗੇ ਮੋਟੇ ਮੋਟੇ ਜੀ ਅੱਜ।
ਮੈਂ ਸਬਰ ਲੈ
ਮੈਂ ਵਰਗੇ ਹੀ ਤਾਂ ਥੋੜੇ ਮੋਟੇ ਜਿਹੇ, ਕਦੇ ਇੱਧਰ ਲੰਘੇ ਕਦੇ ਇੱਧਰ ਲੰਘੇ ਸੂਰਜ ਦੇ।
ਹੁਣ ਨਹੀਂ ਵੀ ਹੈਗਾ।
ਹੈ ਨਹੀਂ ਚੰਗਾ ਨਾ ਸਾਰੇ ਕੰਮ ਲੋਟ ਆ ਜਾਂਦੇ।
ਤਾਂ ਇੰਟਰਨੈਟ ਨੇ ਜਿੰਨਾ ਉਹਨੇ ਕਿਹਾ ਤਾਂ ਨੈਟ ਨੇ ਦੋ ਦੋ ਦਿਨ ਪਾਤਾ।
ਬਸ ਜਬੀ ਕਾਹਨੂੰ ਕਹਿੰਦਾ ਆਇਆ ਹਸਵੀਰ ਹੁਣ।
ਜੰਮਿਆ ਹੀ ਐ ਲੱਗ ਦਿਖਣਾ ਨਾ
ਹਾਂ ਮੈਂ ਉਸ ਬੀਜ ਲੱਗਦਾ ਜ਼ਿਆਦਾ ਹੀ ਪੈ ਗਿਆ
ਤਾਂ ਜੰਮ ਲਿਆ।
ਨਾ ਬਾਹਰ ਨਿਕਲਿਆ, ਹਰਾ ਨਿਕਲਿਆ ਬਾਹਰ
ਹੈ।
ਲੈ ਲੈ
ਕਿਆ ਉਹ ਪੂਰੀ।
ਲੈ ਰਹੀ ਪੈਣ ਲੱਗ ਗਈ। ਹਾਂ ਜਿਹੜਾ ਪਹਿਲਾਂ ਨਿਕਲਿਆ ਉਸ ਤਾਂ ਜਿਹੜਾ ਸਗਿੱਲ ਮਤਾ ਜਿਹੜਾ ਉੱਪਰ ਪਿਆ ਤਾਂ ਹੁਣ ਸਾਲਾ ਇਹਨਾਂ ਨਾਲ ਨਿਕਲਿਆ ਇੰਨਾ ਹੱਦ ਤੇ ਵੱਧ ਬਹੁਤ ਨਿਕਲਿਆ।
ਹੂੰ।
2 ਦਿਨ ਤੱਕ ਹਰਾਈ ਪਊਗੀ ਫਸਲ।
ਜਿਹੜੇ ਗੁੱਲੀ ਡੰਡਾ ਕਹਿੰਦਾ, ਗੁੱਲੀ ਡੰਡਾ ਨਹੀਂ ਹੈਗਾ ਉਹ, ਗੁੱਲੀ ਡੰਡਾ ਦਾ ਦਾਣਾ ਬਰੀਕ ਨਿਕਲਦਾ ਹੁੰਦਾ।
ਨਾ ਨਾ ਉਹਦਾ ਕਹਿੰਦਾ ਮੈਂ ਧਾਨਾਂ ਦਾ ਧਾਨ ਵੀ ਜੰਮੀ ਜਾਂਦੇ ਵਿੱਚ ਹਲੇ ਗਿਰੇ ਮਾੜੇ ਮੋਟੇ ਮਸ਼ੀਨ ਨੂੰ ਮਾਰ ਦਾਣਾ ਮਾਰਦੀ ਜਿਹੜੀ ਕਿਤੇ ਕਿ ਝੜ ਜਾਂਦਾ ਮਾੜਾ ਮੋਟਾ ਵਿੱਚ ਧਾਨ ਵੀ।
ਚਲੋ ਤਾਂ ਮਾੜੇ ਮੋਟੇ ਹੋਣਗੇ, ਜਿਹੜੀ ਜਵੀ ਬਹੁਤ ਕੰਮ ਦੀ ਜੰਮੀ ਆ, ਸਾਰਾ ਦਾਣਾ ਦਾਣਾ ਜੰਮਦਾ ਹੈ।
ਰੇਹ ਪਾ ਦੀ ਉਹਦੇ ਚ ਹੁਣ ਕਿਤੇ ਪੈਰ ਜਾ ਖੜੇ ਤੇ ਨਾ ਹਲਕਾ ਜਿਹਾ ਬਰੂਰਾ ਜਿਹਾ ਗਏ ਤੇ ਫਿਰ ਹੋਰ ਵਧੀਆ ਜੰਮੇ ਆਉਂਗੇ ਗਰਮੈਸ਼ ਜੀ ਹੋ ਕੇ।
ਜੇ ਹੁਣ ਮੇਰੀ ਗੱਲ ਸੁਣ ਲੈ, ਜੇ ਹੁਣ ਪਾਉਂਦੇ ਤਾਂ ਗਲਤ ਹੈ ਕੰਮ, ਤੇ ਜੰਮੇ ਤੇ ਪਾਉਂਦੇ ਜਾਨੂੰ ਸੁੱਕ ਪੈ ਜਾਣੀ ਉਹਨੂੰ।
ਹੁਣ ਪੈਣਾ ਹੀ ਫਿਰ ਕਿਆ ਕਰੂੰਗਾ।
ਤੇ ਦੇਖਾਂਗੇ ਫਿਰ ਪਾਣੀ ਲਾ ਕੇ ਪਾ ਦੂੰਗੇ ਤਾਂ ਕਿਆ ਪਾਇਆ ਬਈ ਡਾਇਆ ਥੱਲੇ ਹੋ ਡਾਇਆ ਬਥੇਰਾ ਪਾਇਆ ਹੋਇਆ, ਪੰਜ ਟੋਟੇ ਪਾਏ ਵੇ ਡਾਏ ਦੇ।
ਆਹ ਡਾਇਆ ਬਥੇਰਾ ਪਾਇਆ ਵਾ।
ਐਦਾ ਵੀ ਤਾਂ ਰੇਹ ਬਣਨਾ ਜਿਹੜੀ ਪਰਾਲਾ ਖਾਨਾ ਪਾਇਆ ਇੰਨਾ ਹੋ ਠੀਕ ਨਹੀਂ।
ਹਾਂ
ਅੱਛਾ ਉਹਨਾਂ ਨੇ ਨਹੀਂ ਬਣਾਈ ਵਢਾਈ ਹੈਗੀ ਉਹਨਾਂ ਦੀ, ਵੱਢ ਹੁੰਦੀ ਸੀ ਆਪਣੇ ਨਾਲੇ ਤਾਲਾਂ ਪਰੀਆਂ ਦੀ ਇੱਕ ਪੱਟ
ਕਿਹਦੀ?
ਉਹ ਅਗਲਾ ਦੇਖਦਾ ਵੀ ਇਕੱਠੀ ਵੱਢ ਦੂੰਗੇ।
ਸੁੱਕੀ ਪਈ ਐ। ਦੂਰ ਦਾ ਬਹੁਤ ਹਰੀ ਆ ਪਰਲੀ ਤਾਂ ਇਕੱਠੀ ਕਿੱਥੇ ਵੱਢ ਹੋਣੀ ਹੈ। ਪਰ ਮੰਡ ਮਾਰੀ ਮਸ਼ੀਨ ਕੋਈ ਵੀ ਚੱਲੀ ਅੱਜ ਨਾ ਚੱਲਣੀ ਹੈ, ਹਾਲੇ 3 ਦਿਨ ਨਹੀਂ ਮਸ਼ੀਨ ਮੰਡ ਮਾ ਚੱਲਣੀ ਹੈਗੀ।
ਚੱਲਣੀ ਨਹੀਂ ਯਾਰ ਹਾਲੇ ਉੱਥੇ ਡੱਕ ਕਰ ਤੇ ਕਿੱਥੇ ਚੱਲਣੀ ਨਾ, ਉੱਥੇ ਬੈਠ ਕੇ ਨਿਕਲਣੀ ਵੀ ਨਹੀਂ।
ਉਹੀ ਗੱਲ ਹੈ।
ਹਾਂ
ਇੱਧਰ ਚੱਲ ਵੀ ਆਪਣੇ ਮਾੜੀ ਮੋਟੀ ਚੱਲਦੀ ਹੌਲੀ ਹੋਵੇ ਪਰ
2 ਦਿਨ ਤੱਕ ਚੱਲ ਪੈਣੀ। ਪੱਛੋਂ ਨਹੀਂ ਨਾ ਚੱਲਦੀ, ਜੇ ਪੱਛੋਂ ਚੱਲ ਪਈ ਖੁੱਲ ਕੇ।
ਹਾਂ ਜੇ ਪੱਛੋਂ ਫੜ ਕੇ ਪੱਛੋਂ ਚੱਲ ਵੀ ਆਈ ਖੜਕ ਕੇ ਪੂਰੀ ਚੱਲੇ ਨਾ ਪੂਰੀ ਐਨ 5-4 ਦਿਨ ਮੈਂ ਸੈੱਟ ਕਰ ਦੂੰ ਕੰਮ। ਉਹਨਾਂ ਖੇਤਾਂ ਦਾ ਹੀ ਫਰਕ ਆ, ਆਪਣੇ ਇੱਥੇ ਦੇ ਖੇਤਾਂ ਦਾ ਫਰਕ ਹੈ। ਉੱਥੇ ਯਾਰ ਇੱਥੇ ਦਾ ਬਹੁਤ ਫਰਕ ਹੈ।
ਉਹ ਬੂਲਾ ਲੱਗਿਆ ਪਤਾ ਯਾਰ ਉਹਦਾ ਨਿਕਲਿਆ ਹੀ ਨਹੀਂ ਤੂੰ
ਕੱਢਣਾ ਇਹਨੂੰ ਗਲੀਸ ਵੀ ਮਾਰ ਲਾ ਮਾੜਾ ਮੋਟਾ ਹੋ ਠੀਕ ਨਾ।
ਮਾਰ ਦੂੰਗਾ ਆਹ ਬੈਰਿੰਗਾਂ ਨੂੰ ਵੱਜ
ਆਹ ਦੇਖ ਇੱਥੇ ਇਹ ਬੈਰਿੰਗ ਨੂੰ ਤੇ ਗਲੀਸ ਵੱਜਣਾ। ਇੱਕ ਇਹਦਾ ਸੀਐਲ ਦੇਖ ਪਰਾਂ ਡੱਕੇ ਨਾਲ ਦੇਖ ਲੈ ਹਨਾ
ਜਦ ਚਲਾਉਂਦੇ ਮਾਰ ਹੈਗਾ ਤੇਲ ਦੇਖ ਉਹ ਲੱਗਿਆ ਵਾ ਪਰਾਂ ਸ਼ੀਸ਼ਾ
ਹੈਗਾ, ਦੇਖ ਲਈ ਪਾ ਦੀ ਤੂੰ ਪਾਈ ਅੱਧਾ ਅੱਧਾ ਕੁ ਲੀਟਰ ਪਾ ਦੀ, ਠੀਕ ਨੀ, ਫਾਇਦਾ ਹੀ ਆ ਉਹਦਾ। ਗੇਅਰ ਪਾਸੇ ਦਾ ਦੇਖ ਲਈ ਠੀਕ ਏਦਾਂ ਹਾਂ।
ਚੇਂਜ ਹੋਣਾ ਇਹ ਕਿਹੜਾ ਡੁੱਲ ਦੇ ਕਿਸੇ ਤੇਲ ਤਾਂ ਨਹੀਂ ਹੋਣਾ, ਇਹ ਕਿਹੜਾ ਡੁੱਲਦਾ।
ਪਰ ਇੱਕ ਗੱਲ ਹੈਗੀ ਆ ਨਾ, ਤਵੀ ਵੀ ਨੀ ਜਾਮ ਹੋਈ ਨਹੀਂ, ਕੱਦੂ ਮਾ ਤਵੀ ਜਾਮ ਹੋ ਜਾਂਦੀ ਹੈ।
ਹਾਂ ਪਹਿਲਾਂ ਚੱਲਦਾ ਬਹੁਤ ਸੋਹਣਾ ਰੂਟਾਵੀਟਰ ਜਸਵੰਤ ਦਾ।
2-3 2 ਸਾਲ ਹੋ ਗਏ ਕੱਦੂ ਕਰਦੇ ਨੂੰ, ਵਿੱਚ ਪਾਣੀ ਨਹੀਂ ਪਿਆ ਪੂਰਾ ਵੀ ਤਵੀ ਦੇ, ਤਵੀ ਜ਼ਿਆਦਾ ਜਾਮ ਹੋ ਜਾਂਦੀ ਹੈ।
ਇਹਦਾ ਹੁਣ ਵੇਚ ਦੇਣਾ ਤਾਂ ਸਬਸਿਡੀ ਨਿਕਲੇ ਹੁੰਦੀ, ਸਬਸਿਡੀ ਨਿਕਲੀ ਹੈਗੀ।
ਨਿਕਲੀ ਨਹੀਂ ਹੈਗੀ, ਕਿਆ ਕਰੀਏ, ਨਿਕਲੀ ਨਹੀਂ ਹੈਗੀ ਕਿਸੇ ਦੀ ਵੀ ਨਹੀਂ ਨਿਕਲੀ ਬਾਈ।
ਕਿਸੇ ਦੀ ਵੀ ਨਹੀਂ। ਭਗਵੰਤ ਮਾਨ ਕਹਿੰਦਾ ਅੱਗ ਨਾ ਲਾਓ, ਸਬਸਿਡੀਆਂ ਦਾ ਦੇ ਤਾਂ ਹੀ ਵਿੱਚ ਪਾਉਂਗੇ ਪ੍ਰੋਜੈਕਟ ਸਾਰਾ।
ਹਾਂ ਸਬਸਿਡੀਆਂ ਨਿਕਲੀਆਂ ਨਹੀਂ, ਉਹੀ ਗੱਲ ਹੈ ਹੁਣ।
ਸਬਸਿਡੀਆਂ ਵਾਲੀ ਨਿਕਲੀਆਂ ਨਹੀਂ।
ਇਹ ਭਾਈ ਦੱਸ ਕਿਆ ਕਰੀਏ ਹੋ।
ਸਬਸਿਡੀ ਨਿਕਲੂਗੀ ਜ਼ਿਮੀਦਾਰ। ਹੁਣ ਸੁਪਰ ਸੀਡਰ, ਹੁਣ ਮੈਂ ਉਹਦਾ ਫੋਨ ਆਇਆ ਤਾਂ ਮੁੰਡੇ ਦਾ ਦਸ਼ਮੇਸ਼ ਇਹਦਾ ਤੇਰਾ ਦਸ਼ਮੇਸ਼ ਵਾਲਾ ਚਮਕੌਰ ਸਾਹਿਬ ਵਾਲੇ ਦਾ।
ਹਾਂ
ਮੈਂ ਸੁਪਰ ਸੀਡਰ ਕਹਿੰਦਾ ਬਾਈ ਹੈ ਹੀ ਨਹੀਂ ਕੋਈ, ਪੁਰਾਣਾ ਵੀ ਨਹੀਂ ਹੈਗਾ। ਕਹਿੰਦਾ ਪੁਰਾਣਾ ਤਾਂ ਤਾਂ ਹੋਊਗਾ ਕਹਿੰਦਾ ਜੇ ਕੋਈ ਅਗਲਾ ਨਵਾਂ ਲਊਗਾ।
ਹੂੰ
ਸਬਸਿਡੀਆਂ ਹੀ ਨਹੀਂ ਆਈਆਂ ਕਹਿੰਦਾ
ਦੂਆ ਸੌਦਾ ਤਾਂ ਕਹਿੰਦੇ ਉਹਨੂੰ ਚੱਕ ਕੇ ਲਿਆ।
ਚੱਕ ਲਿਆਉਂਦੇ ਉਹਦਾ।
ਫਿਰ ਦੀਵਾਲੀ ਨੂੰ ਉਦਘਾਟਨ ਕਰੀਏ ਜਿਹੜਾ 5-700 2-3 ਹਜ਼ਾਰ ਰੁਪਇਆ ਜਿਹੜਾ ਗੱਗੇ ਲਾਉਣਾ ਹੈ ਧਵਾਈ ਪਰ ਸਮਾਨ ਦੀ ਪਰ ਇੰਨੀ ਪਰ ਮੈਂ ਕਿਹਾ ਬਚੂਗਾ ਜੀ, ਠੀਕ ਨਹੀਂ ਗੱਲ?
ਲੈ ਕੱਲ੍ਹ ਨੂੰ ਚੱਕ ਕੇ ਲਿਆਵਾਂ। ਕੱਲ੍ਹ ਨੂੰ ਚੱਕ ਕੇ ਲਿਆਉਂਦੇ ਗੱਗੇ। ਹੋ ਕੱਲ੍ਹ ਨੂੰ ਚੱਲਦੇ ਆ, ਕੱਲ੍ਹ ਨੂੰ ਲਿਆਉਂਦੇ ਤੇ ਦੂਆ ਜਿਹੜਾ ਟਰੈਕਟਰ ਗੱਡੀਆਂ ਜੀਆਂ ਧੋਂਦੇ ਆ ਪ੍ਰੈਸ਼ਰ ਵਾਲਾ, ਕੱਲ੍ਹ ਨੂੰ ਜਾਂਦਾ
ਹੋਰ ਕੀ ਹੈ, ਆਪਣਾ ਦੀਵਾਲੀ ਨੂੰ ਸਾਰਾ ਸਮਾਨ ਧੋਣਾ ਫਾਇਦਾ ਹੀ ਹੋਊ 2-3 ਹਜ਼ਾਰ ਦਾ। ਤਿੰਨ ਕੁ ਝੱਟਾਂ ਪੂਰੇ ਹੋਣੇ ਨੇ, ਤਿੰਨ ਕੁ ਝੱਟਾਂ
ਕਿਹੜਾ ਲੈਣਾ ਹੈ?
ਹੈ।
ਪੂਰੇ।
ਜਿਹੜਾ ਜੀ ਲੈ ਦੂਆ ਲੈ ਹਰਜੀਤ ਸਿੰਪਲ ਜਿਹਾ।
ਉਹ ਨਹੀਂ, ਜਿਹੜਾ ਮੋਟਰ ਵਾਲਾ ਲਿਆਉਣਾ, ਲੱਗ ਮੋਟਰ ਵਾਲਾ, ਕੰਪਰੈਸ਼ਰ ਲੱਗ, ਮੋਟਰ ਲੱਗ।
ਨਹੀਂ, ਮੋਟਰ ਵਾਲਾ ਮੈਂ ਤਾਂ ਜਿਹੜੀ ਮੋਟਰ ਵਧਾਈ ਜੀ ਵਾਂਗ ਚੱਲਦੀ ਨਾਲ ਉਹੀ ਆ ਉਹਦੇ ਕੋਲ।
ਤੇ ਪਾਲੀ ਕੋਲ, ਪੇਂਟਰ ਕੋਲ।
ਹਾਂ, ਉਹੀ ਚੀਜ਼ ਹੈ।
ਹਾਂ, ਉਹ ਚੀਜ਼ ਲਿਆਉਣੀ ਹੈ। ਠੀਕ ਆ। ਉਹਨੂੰ ਫਿਰ ਆਇਆ ਫਿਰ ਟਾਈਮ ਲੰਬਾ ਚੱਲਦਾ, ਉਹਨੂੰ ਥੋੜਾ ਦਮ ਦਵਾਉਣਾ ਪੈਂਦਾ।
ਉਹ ਹਾਂ, ਦਮ ਦਵਾਉਣਾ ਪੈਂਦਾ।
ਉਹਨੂੰ ਦਮ ਦਵਾਉਣ ਦੀ ਲੋੜ ਨਹੀਂ, ਜਿਹੜੀ ਲੱਗ ਮੋਟਰ ਹੈ। ਡੇਢ ਦੀ ਮੋਟਰ ਹੋਊਗੀ ਉੱਪਰ ਘੱਟ ਦੇ ਘੱਟ ਦੇ।
ਮੋਟਰ ਇੱਕ ਦੀ ਪਤਾ ਨਹੀਂ ਡੇਢ ਦੀ ਹੈ,
ਚੱਲ ਇੱਕ ਦੀ ਹੋਈ ਵੀ ਤਾਂ ਵੀ ਠੀਕ ਹੈ।
ਬਹੁਤ ਪ੍ਰੈਸ਼ਰ ਆ ਉਹਦਾ।
ਹਾਂ,
ਚੱਲ ਠੀਕ ਆ, ਮੈਂ ਚੱਲਿਆ ਹੁਣ।
ਜਾ ਜਾ ਜਾ, ਕਿੱਥੇ ਜਾਣਾ? ਇਹਨੇ ਵੀ ਸਰਵਾ ਲਾ ਹੁਣ ਦਵਾਈ ਤੇ ਪਹਿਲਾਂ ਮਾੜਾ ਜਿਹਾ।
ਹੁਣ ਤਾਂ ਸਰਵਾ ਕੇ ਲਿਆਂਦਾ, ਇਹਨੂੰ ਕਿਆ ਹੋ ਗਿਆ?
ਵਾਹ, ਚਾਬੀ ਨਹੀਂ ਲੱਗਦੀ।
ਚਾਬੀ ਲਵਾ ਵਧੀਆ, ਨਹੀਂ ਲੱਗਦੀ ਨਹੀਂ ਇਹ ਥੋੜਾ ਲੱਗਣੀ ਆ।
ਹੈ ਉਹ ਆਏ ਨੇ ਕੁੱਤੇ ਨਹੀਂ ਆਇਆ, ਇਹ ਆ ਲੀਕ ਘੁਮਾਈ ਉੱਪਰ
ਕੁੱਤੀ ਲਈ ਨਹੀਂ ਘੁਮਾਉਣੀ ਇਹਦੇ ਬਾਅਦ।
ਫੇਰ ਦੇਖ ਇੱਧਰ ਸੁੱਚ ਪੈਂਦੀ, ਸੁੱਚ ਨਹੀਂ।